ਦੁਖਦਾਈ ਖਬਰ ਚੰਡੀਗੜ੍ਹ ਪੁਲਿਸ ਦੇ ਵਿੱਚ ਤਾਇਨਾਤ ਰਮਨਪ੍ਰੀਤ ਕੌਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਰਮਨਪ੍ਰੀਤ ਕੌਰ ਜੋ ਪਟਿਆਲਾ ਦੇ ਬਹਾਦੁਰਗੜ੍ਹ ਪਿੰਡ ਤੋਂ ਰੋਜ਼ਾਨਾ ਚੰਡੀਗੜ੍ਹ ਦੇ ਵਿੱਚ ਜਾਂਦੀ ਸੀ ਡਿਊਟੀ ਦੇ ਲਈ, ਪਰ ਰਸਤੇ ਦੇ ਵਿੱਚ ਉਹਨਾਂ ਦਾ ਸੜਕ ਹਾਦਸਾ ਹੋ ਜਾਂਦਾ ਹੈ ਤੇ ਮੌਕੇ ਤੇ ਮੌਤ ਹੋ ਜਾਂਦੀ ਹੈ। ਐਕਟਿਵਾ ਦੇ ਉੱਪਰ ਰਮਨਪ੍ਰੀਤ ਕੌਰ ਜਾ ਰਹੀ ਸੀ ਡਿਊਟੀ ਦੇ ਲਈ, ਪਰ ਟਰੈਕਟਰ ਦੇ ਨਾਲ ਟੱਕਰ ਹੋ ਜਾਂਦੀ ਹੈ ਤੇ ਮੌਕੇ ਤੇ ਹੀ ਉਹ ਥੱਲੇ ਗਿਰ ਜਾਂਦੀ ਹੈ ਤੇ ਮੌਤ ਹੋ ਜਾਂਦੀ ਹੈ, ਜਿਸ ਕਾਰਨ ਜਿਹੜਾ ਹੈ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਹੈ ਹਸਪਤਾਲ ਦੇ ਵਿੱਚ ਲੈ ਜਾਈ ਜਾਂਦੀ ਹੈ ਤੇ ਡਾਕਟਰ ਦੇ ਵੱਲੋਂ ਕਿਹਾ ਗਿਆ ਕਿ ਹਾਦਸੇ ਤੋਂ ਬਾਅਦ ਹੀ ਮੌਕੇ ਤੇ ਉਹਨਾਂ ਦੀ ਮੌਤ ਹੋ ਗਈ ਸੀ। ਪਰਿਵਾਰ ਦਾ ਜਿੱਥੇ ਰੋ ਰੋ ਬੁਰਾ ਹਾਲ ਹੈ, ਉੱਥੇ ਹੀ ਉਹਨਾਂ ਨੂੰ ਜਿਹੜਾ ਹੈ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਹੋਵੇਗਾ। ਉੱਥੇ ਹੀ ਪਰਿਵਾਰ ਦਾ ਕਹਿਣਾ ਹੈ ਕਿ ਰਮਨਪ੍ਰੀਤ ਕੌਰ ਰੋਜ਼ਾਨਾ ਹੀ ਇਸੇ ਤਰੀਕੇ ਦੇ ਨਾਲ ਘਰ ਤੋਂ ਡਿਊਟੀ ਦੇ ਲਈ ਆਉਂਦੀ ਜਾਂਦੀ ਸੀ ਐਕਟਿਵਾ ਦੇ ਉੱਪਰ, ਪਰ ਅੱਜ ਅਚਾਨਕ ਜਿਹੜਾ ਹੈ ਰਮਨਪ੍ਰੀਤ ਕੌਰ ਦਾ ਜਿਹੜਾ ਐਕਟਿਵਾ ਦੀ ਟੱਕਰ ਹੈ ਟਰੈਕਟਰ ਦੇ ਨਾਲ ਹੋ ਜਾਂਦੀ ਹੈ, ਤਾਂ ਉਸ ਕਾਰਨ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਰਮਨਪ੍ਰੀਤ ਕੌਰ ਅਜੇ ਕੁਆਰੀ ਸੀ, ਲੜਕੇ ਲੱਭਣ ਦੀ ਅਸੀਂ ਕੋਸ਼ਿਸ਼ ਕਰ ਰਹੇ ਸੀ। 2016-17 ਬੈਚ ਦੇ ਵਿੱਚ ਉਹ ਪੁਲਿਸ ਦੇ ਵਿੱਚ ਭਰਤੀ ਹੋਈ ਸੀ ਤੇ ਟ੍ਰੇਨਿੰਗ ਤੋਂ ਬਾਅਦ ਉਸਨੇ ਹੁਣੇ ਹੀ ਜਿਹੜੀ ਆਪਣੀ ਬ੍ਰਾਂਚ ਹੈ ਉਸ ਨੂੰ ਜੁਆਇਨ ਕੀਤਾ ਸੀ। ਪੰਜਾਬ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਮਾਮਲਾ ਦਰਜ ਕਰ ਲਿਆ ਹੈ ਤੇ ਨਾਲ ਹੀ ਪੁਲਿਸ ਹੁਣ ਅਗਲੀ ਕਾਰਵਾਈ ਕਰ ਰਹੀ ਹੈ ਤੇ ਲਾਸ਼ ਦਾ ਪੋਸਟਮਾਰਟਮ ਕੀਤਾ ਜਾ ਰਿਹਾ ਹੈ। ਉੱਥੇ ਹੀ ਪਰਿਵਾਰ ਦਾ ਕਹਿਣਾ ਕਿ ਪਟਿਆਲਾ ਤੋਂ ਰੋਜ਼ਾਨਾ ਹੀ ਬਹਾਦਰਗੜ੍ਹ ਤੋਂ ਆਪਣੇ ਜਿਹੜੇ ਹੈ ਜਿੱਥੇ ਉਹਨਾਂ ਦੀ ਡਿਊਟੀ ਚੰਡੀਗੜ੍ਹ ਦੇ ਵਿੱਚ ਤਾਇਨਾਤ ਸੀ, ਐਕਟਿਵਾ ਤੇ ਉਹ ਜਾਂਦੀ ਸੀ ਤੇ ਅੱਗੇ ਆਪਣੀ ਹੋਰ ਉਚੇਰੀ ਪੜ੍ਹਾਈ ਤੇ ਨਾਲ ਨਾਲ ਅਗਲੇ ਜਿਹੜੀ ਹੈ ਪੇਪਰਾਂ ਦੇ ਲਈ ਵੀ ਪੜ੍ਹਾਈ ਕਰ ਰਹੀ ਸੀ। ਤੇ ਨਾਲ ਹੀ ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਤਾਂ ਆਪਣੀ ਧੀ ਦੇ ਲਈ ਜਿਹੜੇ ਹੈ ਉਹ ਮੁੰਡੇ ਲੱਭ ਰਹੇ ਸੀ ਤੇ ਨਾਲ ਹੀ ਤਾਂ ਜੋ ਉਹ ਵਧੀਆ ਤਰੀਕੇ ਨਾਲ ਸੈਟਲ ਹੋ ਸਕੇ, ਤੇ ਨਾਲ ਸਾਡੀ ਧੀ ਬਹੁਤ ਜ਼ਿਆਦਾ ਇਮਾਨਦਾਰ ਸੀ, ਕਦੀ ਕਿਸੇ ਦੀ ਦੁਸ਼ਮਣੀ ਨਹੀਂ ਸੀ, ਤੇ ਸਾਨੂੰ ਨਹੀਂ ਪਤਾ ਸੀ ਕਿ ਰੱਬ ਨੇ ਇੰਨਾ ਮਾੜਾ ਸਾਡੇ ਨਾਲ ਕਰਨਾ ਸੀ। ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ। 16-17 ਬੈਚ ਦੇ ਵਿੱਚ ਹੀ ਉਸ ਦੇ ਵੱਲੋਂ ਜਿਹੜਾ ਹੈ ਭਰਤੀ ਹੋਇਆ ਗਿਆ ਸੀ ਤੇ ਟ੍ਰੇਨਿੰਗ ਤੋਂ ਬਾਅਦ ਉਸਨੇ ਹਾਲ ਹੀ ਦੇ ਵਿੱਚ ਹੀ ਆਪਣੀ ਜਿਹੜੀ ਬ੍ਰਾਂਚ ਹੈ ਚੰਡੀਗੜ੍ਹ ਦੇ ਵਿੱਚ ਜੁਆਇਨ ਕੀਤੀ ਸੀ ਤੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਹੈ। ਪੁਲਿਸ ਅਗਲੀ ਕਾਰਵਾਈ ਕਰ ਰਹੀ ਹੈ ਤੇ ਨਾਲ ਹੀ ਪਰਿਵਾਰ ਮੈਂਬਰਾਂ ਨੂੰ ਪਿੰਡ ਵਾਲਿਆਂ ਵੱਲੋਂ ਹੌਸਲਾ ਦਿੱਤਾ ਜਾ ਰਿਹਾ। ਪੂਰੇ ਪਿੰਡ ਯਾਨੀ ਪਟਿਆਲਾ ਦੇ ਬਹਾਦਰਗੜ੍ਹ ਦੇ ਵਿੱਚ ਇਸ ਵੇਲੇ ਰੋਸ ਹੈ, ਪਰਿਵਾਰ ਨੂੰ ਸਾਰੇ ਹੌਸਲਾ ਦੇ ਰਹੇ ਨੇ। ਮਹਿਜ਼ ਕੁਝ ਸਮਾਂ ਪਹਿਲਾਂ ਹੀ ਉਸ ਦੇ ਵੱਲੋਂ ਆਪਣੀ ਜਿਹੜੀ ਡਿਊਟੀ ਹੈ ਉਸ ਨੂੰ ਚੰਡੀਗੜ੍ਹ ਪੁਲਿਸ ਦੇ ਵਿੱਚ ਜੁਆਇਨ ਕੀਤੀ ਗਈ ਸੀ, ਪਹਿਲਾਂ ਟ੍ਰੇਨਿੰਗ ਚੱਲ ਰਹੀ ਸੀ ਤੇ ਪਰਿਵਾਰ ਦਾ ਕਹਿਣਾ ਹੈ ਕਿ ਰਮਨਪ੍ਰੀਤ ਕੌਰ ਅਜੇ ਕੁਆਰੀ ਸੀ, ਲੜਕੇ ਦੀ ਅਸੀਂ ਭਾਲ ਕਰ ਰਹੇ ਸੀ, ਅਸੀਂ ਸੋਚ ਰਹੇ ਸੀ ਕਿ ਲੜਕੀ ਦਾ ਚੰਗੀ ਤਰੀਕੇ ਨਾਲ ਵਿਆਹ ਕੀਤਾ ਜਾਵੇ ਤੇ ਸਾਡੀ ਲੜਕੀ ਸੈਟਲ ਹੋ ਸਕੇ। ਬੜੀ ਇਮਾਨਦਾਰ ਸੀ, ਰੋਜ਼ਾਨਾ ਘਰ ਤੋਂ ਪਟਿਆਲਾ ਤੋਂ ਜਿਹੜਾ ਹੈ ਚੰਡੀਗੜ੍ਹ ਸਫ਼ਰ ਕਰਦੀ ਸੀ, ਅਪ ਡਾਊਨ ਕਰਦੀ ਸੀ ਤੇ ਅੱਜ ਵੀ ਉਹ ਰੋਜ਼ਾਨਾ ਦੀ ਤਰ੍ਹਾਂ ਹੀ ਜੌਬ ਤੇ ਜਾ ਰਹੀ ਸੀ। ਐਕਟਿਵਾ ਦੀ ਟੱਕਰ ਜਿਹੜੀ ਹੈ ਟਰੈਕਟਰ ਦੇ ਨਾਲ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਭਾਣਾ ਵਾਪਰ ਜਾਂਦਾ ਹੈ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਤੇ ਹਾਲ ਪਰਿਵਾਰ ਦਾ ਦੇਖਿਆ ਨਹੀਂ ਜਾਂਦਾ ਹੈ ਤੇ ਪੁਲਿਸ ਦੇ ਵੱਲੋਂ ਹੁਣ ਅਗਲੀ ਕਾਰਵਾਈ ਇਸ ਪੂਰੇ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਹੈ। ਹੋਰ ਵੱਡੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਜੁੜੇ ਰਹੋ ABC Punjab ਦੇ ਨਾਲ।